یوں تو ہمیں معلوم ہے جنت کی حقیقت جو تو ہمیں معلوم ہے کانگریس راج کی حقیقت بڑ دل بہلانے کے لیے خیال اچھا یہی گل کسی شاعر نے کسی ٹائم تے کہی سی کہ برباد گلستہ کرنے کو ایک ہی الو کافی ہر شاخ پہ الو بیٹھا ہے انجام گلستہ کیا ہوگا میں تو بس یہی گل کہہ سکنا جی سر پہلی دیکھو پنجاب ہیلتھ سپلیمنٹری ہے میری سن لو پنجاب ہیلتھ سسٹم ਪੈਸੇ ਜਦੋਂ ਅਸੀਂ ਦਿੱਤੇ ਨੇ ਖੁਦ ਪੈਸੇ ਮੰਗੇ ਨੇ ਹੁਣ ਆਪਾਂ ਕਹਿੰਦੇ ਆ ਕਿ ਇਸ ਇਸ ਪਲਾਂਟ ਦੀ ਲੋੜ ਹੀ ਹੈ ਨਹੀਂ ਜੀ ਇਸ ਤੋਂ ਵੱਡਾ ਅਨਫੋਰਚੁਨੇਟ ਬਿਆਨ ਫਰਮ ਦੀ ਹੈਲਥ ਬੋਰਡ ਆਫ ਦੀ ਸਟੇਟ ਉਹਦਾ ਕੋਈ ਫਰੀਦਕੋਟ ਵੀ ਲੱਗਿਆ ਸੀ ਉੱਥੇ ਵੀ ਇਹੀ ਬਿਮਾਰੀ ਪਈ ਸੀ ਤਾਂ ਤੁਸੀਂ ਜਿੱਥੇ ਇਹਨਾਂ ਵਾਲਾ ਕਰਨ ਲੱਗੇ ਉਹ ਮੈਂ ਸਵਾਲ ਨਹੀਂ ਪੁੱਛ ਸਕਦਾ ਫਰੀਦਕੋਟ ਵਾਲਾ ਵੀ ਚਲਵਾ ਦਿਆ ਜੇ ਮੈਨੂੰ ਲੱਗਦਾ ਉਹ ਚੱਲ ਪਿਆ ਹਾਂ ਜਿਸ ਕਿਸੇ ਦੀ ਕੁਤਾਈ ਸੀ ਮੰਤਰੀ ਜੀ ممبر سوان نے کوچا جی ٹھیک ہے ਕਮਿਊਨਿਟੀ ਸਿਹਤ ਕੇਂਦਰ ਧਾਰੀਵਾਲ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਕਸੀਜਨ ਉਤਪਾਦਨ ਪਲਾਂਟ ਲਗਾਇਆ ਗਿਆ ਸਰ ਬਿਲਕੁਲ ਸਹੀ ਹੈ ਜੀ ਪਲਾਂਟ ਲਗਾਇਆ ਗਿਆ ਤੇ ਦੂਜਾ ਇਹਨਾਂ ਦਾ ਸਵਾਲ ਸੀਗਾ ਜੀ ਇੱਥੇ ਕੁੱਲ ਕਿੰਨਾ ਖਰਚਾ ਹੋਇਆ 1 ਕਰੋੜ 10 ਲੱਖ ਰੁਪਏ ਖਰਚਾ ਹੋਇਆ ਜੀ ਤੇ ਦੂਜੇ ਉਹਦਾ ਪਾਰਟ ਇਹ ਕਿੰਨੀ ਦੇਰ ਚੱਲਿਆ ਸਰ ਇਹ ਸ਼ੁਰੂ ਨਹੀਂ ਹੋਇਆ ਜੀ ਕੋਵਿਡ ਆ ਕੇ ਚਲਾ ਗਿਆ ਜੀ ਸਰਕਾਰ ਇੱਕ ਆ ਕੇ ਦੂਜੀ ਸਰਕਾਰ ਆ ਕੇ ਸ਼ੁਰੂ ਨਹੀਂ ਹੋਇਆ ਜੀ ਇਹ ਚੱਲਿਆ ਨਹੀਂ ਕਦੇ ਵੀ ਚੱਲਿਆ ਨਹੀਂ ਹੈ ਪਲਾਂਟ ਇਹਨਾਂ ਨੇ ਪੁੱਛਿਆ ਸੀ ਇਹ ਕਿੰਨੇ ਸਿਲੰਡਰ ਭਰੇ ਸਿਲੰਡਰ ਨਹੀਂ ਭਰਦਾ ਹੁੰਦਾ ਜੀ ਇਸ ਇਦੀ ਆਕਸੀਜਨ ਪੇਸ਼ੈਂਟ ਨੂੰ ਜਾਂਦੀ ਆ ਕੋਵਿਡ ਵੇਲੇ ਬਹੁਤ ਜ਼ਿਆਦਾ ਲੋਡ ਸੀ ਪੈਸੇ ਵੀ ਖਰਚ ਦਿੱਤੇ ਪਲਾਟ ਵੀ ਬਣਾਇਆ ਪਰ ਚਲਾਇਆ ਨਹੀਂ ਤੇ ਉਸ ਤੋਂ ਬਾਅਦ ਮੈਨੂੰ ਮਾਲਜੋਗ ਮੈਂਬਰ ਸਾਹਿਬ ਨੇ ਚਿੱਠੀ ਲਿਖੀ ਸੀ ਫਿਰ ਮੈਂ ਸਾਰੀ ਇਹਦੀ ਇਨਕੁਆਰੀ ਕਰਾਈ ਉਹਦੇ ਚ ਇਸ਼ੂ ਇਹ ਸੀਗਾ ਕਿ ਇਹਦੇ ਚ ਇੱਕ ਤਾਂ ਇਹਦਾ ਜਿਹੜਾ ਸਰਵੋ ਸਟੇਬਲਾਈਜ਼ਰ ਸੀਗਾ ਆਕਸੀਜਨ ਸਰ ਮੈਂ ਉਹਦਾ ਟੈਂਡਰ ਕਰਾਤਾ ਤੇ 25 ਤਰੀਕ ਨੂੰ ਕੱਲ ਉਹ ਟੈਂਡਰ ਖੁੱਲ ਜਾਣਾ ਔਰ ਮੈਂ ਮਾਨਯੋਗ ਮੈਂਬਰਸ਼ਪ ਨੂੰ ਯਕੀਨ ਦਿਵਾਉਣਾ ਕਿ ਮਾਰਚ ਦੇ ਮਹੀਨੇ ਵਿੱਚ ਉਹ ਪਲਾਂਟ ਚਲਾ ਕੇ ਆਕਸੀਜਨ ਦੇ ਦੇਵਾਂਗੇ ਇਹਨਾਂ ਨੂੰ ਆਕਸੀਜਨ ਦੀ ਸਪਲਾਈ ਸ਼ੁਰੂ ਹੋ ਜਾਏ ਜੀ ਬਾਜਵਾ ਸਾਹਿਬ ਕੁਝ ਐਪਲੀਮੈਂਟਰੀ ਬੇਨਤੀ ਹੈ ਇਸ ਤਰ੍ਹਾਂ ਸਰ ਇਹ ਜਦੋਂ ਪੈਂਡੈਮਿਕ ਚੱਲ ਰਿਹਾ ਸੀ ਉਸ ਟਾਈਮ ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਸ਼ਾਰਟੇਜ ਆਫ ਆਕਸੀਜਨ ਹੈ ਬਹੁਤ ਸਾਰੇ ਲੋਕਾਂ ਦੀ ਤੁਹਾਨੂੰ ਪਤਾ ਡੈਥ ਹੋਈਆਂ ਬੋਲਡ ਬਾਈਟ ਆਪਣੇ ਏਰੀਆ ਚ ਇਹੀ ਹੋਇਆ ਤੇ ਮੈਂ ਜੇ ਮੈਂਬਰ ਆਫ ਪਾਰਲੀਮੈਂਟ 1 ਕਰੋੜ ਤੇ 18 ਲੱਖ ਰੁਪਇਆ ਤੇ 70000 ਤੇ 40000 ਰੁਪਇਆ ਦਿੱਤਾ ਸੀ ਉਹਦੇ ਵਾਸਤੇ ਹੁਣ ਤੁਸੀਂ ਵੇਖੋ ਇਸ ਡਿਪਾਰਟਮੈਂਟ ਦੀ ਤੁਸੀਂ ਵੇਖੋ ਗੱਲ ਜਦੋਂ ਟੈਂਡਰ ਰੁਪਇਆ ਟੈਂਡਰ ਆਇਆ 1 ਕਰੋੜ 10 ਲੱਖ ਦਾ ਸੋ ਤਕਰੀਬਨ 9 ਲੱਖ ਰੁਪਇਆ ਮੇਰੇ ਪੈਸਿਆਂ ਚੋਂ ਜਾਂ ਗਵਰਨਮੈਂਟ ਆਫ ਇੰਡੀਆ ਦੇ ਪੈਸਿਆਂ ਚੋਂ ਬਚ ਗਿਆ ਬਟ ਸਾਰਿਆਂ ਨੂੰ ਵੱਡੀ ਚੀਜ਼ ਉਹਦੇ ਵਿੱਚ ਸਿਰ ਇਹ ਸੀ ਆਕਸੀਜਨ ਦਾ ਜਿਹੜਾ ਪਲਾਂਟ ਲੱਗਾ ਸੀ ਉਹਦੇ ਵਿੱਚ ਸਟੇਬਲਾਈਜ਼ਰ ਜ਼ਰੂਰੀ ਹੁੰਦਾ ਜਿਸ ਆਫਰੇਜ ਨੂੰ ਲੱਗਦਾ ਆਪਣੇ ਇਹ ਕੰਡੀਸ਼ਨਰ ਜਿਹਨੂੰ ਸਟੇਬਲਾਈਜ਼ਰ ਐਂਡ ਸਟੇਬਲਾਈਜ਼ਰ ਦੀ ਡਾਕਸਬ ਟੋਟਲ ਕੀਮਤ 5 ਲੱਖ ਰੁਪਏ ਸੀ ਜਿਹੜਾ 9 ਲੱਖ ਮੇਰੇ ਪੈਸਿਆਂ ਚੋਂ ਗਵਰਨਮੈਂਟ ਆਫ ਇੰਡੀਆ ਦੇ ਪੈਸਿਆਂ ਚੋਂ ਬਚਿਆ ਸੀ ਤੁਹਾਡਾ ਇੰਜੀਨੀਅਰਿੰਗ ਡਿਪਾਰਟਮੈਂਟ ਜਿਹੜਾ ਇਹਨੂੰ ਅਡਸ ਕੀਤਾ ਜਾਵੇ ਜੀ ਉਹਨਾਂ ਨੂੰ ਕਰ ਅੱਛਾ ਚਲੋ ਤੁਹਾਨੂੰ ਕਰ ਲੈਣੇ ਗਾਲੀ ਮੋਕੀ ਬੇਨਤੀ ਮੇਰੀ ਗੁਜ਼ਾਰਿਸ਼ ਹੈ ਸਰ نو لکھ چو میں پانچ لکھ رپیہ جے سٹیبلائزر تھے لگتا تھے وہ چل جانا سی پلان انفورچنیلی وی ور ان دی لاسٹ ایج الیکشن پھر سرکار تو اڈی آگی آپ دی گورنمنٹ آگی جی ہون رسپونسبلیٹی انہوں چلان دی پلانٹ نو تھے تو اڈی ہے جی یہ تھے آنگوئنگ پروسیس ہے کوئی میری جدی زیادہ تھے چیز ہے نہیں سی انفورچنیلی آج چار سال تقریبا چار سال ہو چکے میر ٹوئنٹی واندوے دی پیسے دیتے نے ہویا کی سر اس تو بعد ਅੰਦਰੋਂ ਮਸ਼ੀਨਰੀ ਬਹੁਤ ਸਾਰੀ ਅਜੀ ਚੋਰੀ ਹੋ ਗਈ। ਜਦੋਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਂ ਪੁੱਛਿਆ ਕਿ ਮਸ਼ੀਨਰੀ ਚੋਰੀ ਹੋ ਗਈ ਜਿਸ ਬਖਸਦ ਵਾਸਤੇ ਪਲਾਂਟ ਲੱਗਾ ਸੀ ਉਹਦਾ ਕਾਰਨ ਕੀ ਹੋਇਆ? ਉੱਥੋਂ ਮੈਨੂੰ ਜਵਾਬ ਆਇਆ ਕਿ ਜੀ ਚੌਂਕੀਦਾਰ ਸਾਡੇ ਕੋਲ ਹੈ ਨਹੀਂ ਸੀ। ਉਸ ਹਸਪੀਟਲ ਦੇ ਵਿੱਚ ਜਿੱਥੇ ਇੰਨਾ ਸਾਫ਼ ਹੈ ਉੱਥੇ ਚੌਂਕੀਦਾਰ ਨਾ ਹੋਣ ਕਰ ਮਸ਼ੀਨਰੀ ਚੋਰੀ ਹੋ ਗਈ। ਸੋ 2 ਸਵਾ ਕਰੋੜ ਰੁਪਏ ਗਵਰਨਮੈਂਟ ਦਾ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਲੋਕਾਂ ਦੀ ਬਿਹਤਰੀ ਵਾਸਤੇ ਸਿਰ ਟੈਂਡ ਪੈਕਦਾ ਤੇ ਫੇਰ ਨਹੀਂ ਪਤਾ ਕਦੋਂ ਆਜੇ। ਵੀ ਹਰ ਵੀ ਪ੍ਰਿਪੇਅਰਡ ਸੋ ਮੇਰਾ ਇਹਨਾਂ ਨੂੰ ਕਹਿਣ ਦੀ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਉਸ ਨੂੰ ਇਹ ਚਲਾਇਆ ਜਾਏ ਇਹ ਇਹ ਤੁਹਾਡੇ ਸਵਾਲ ਦੀ ਚੀਜ਼ ਬਣ ਕੇ ਰਹਿਣੀ ਹੈ ਸਵਾਲ ਪੁੱਛਣਾ ਹੈ ਜੀ ਇਹ ਸਵਾਲ ਇਹੀ ਹੈ ਜੀ ਕਦੋਂ ਤੱਕ ਚਲਾ ਦੋਗੇ 4 ਸਾਲ ਤੇ ਗੁਜ਼ਰ ਚੁੱਕੇ ਨੇ ਉਹਦੇ ਜਵਾਬ ਦਿੱਤਾ ਉਹਨਾਂ ਨੇ ਮਾਰ ਤੱਕ ਚਲਾ ਦੇਣਾ ਮੈਨੂੰ ਤੁਹਾਡੇ ਵੱਲ ਤੇ ਇਹਨਾਂ ਵੱਲ ਦੋਨਾਂ ਵੱਲ ਧਿਆਨ ਕਰ ਮੇਰੇ ਵੱਲ ਹੀ ਧਿਆਨ ਕਰੋ ਜੀ ਚਲੋ ਮੈਂ ਤੁਹਾਡੇ ਵੱਲ ਹੀ ਕਰਨਾ ਇਹਨਾਂ ਵੱਲ ਮੇਰਦਾ ਹੀ ਨਹੀਂ ਕਿਉਂਕਿ ਮੇਰੀ ਕਿਸੇ ਗੱਲ ਦਾ ਜਵਾਬ ਤੇ ਦੇ ਨਹੀਂ ਨਹੀਂ ਦੇਣਗੇ ਜਵਾਬ ਮੈਂ ਲੈ ਕੇ ਮੇਰਾ ਧਿਆਨ ਹੀ ਤੁਹਾਡੇ ਵੱਲ ਜਵਾਬ ਮੈਂ ਲੈ ਕੇ ਦੇਵਾਂਗੇ ਜਵਾਬ ਅਹ ਦੇਖੋ ਇਹਨਾਂ ਦਾ ਇਹ ਜਿਹੜਾ ਸਵਾਲ ਬੜਾ ਵਾਜਬ ਹੈ ਫਰੀਦਕੋਟ ਵੀ ਲੱਗਿਆ ਸੀ ਇਕ ਉੱਥੇ ਵੀ ਇਹੀ ਬਿਮਾਰੀ ਪਈ ਸੀ ਤਾਂ ਤੁਸੀਂ ਜਿੱਥੇ ਇਹਨਾਂ ਵਾਲਾ ਕਰਨ ਲੱਗੇ ਉਹ ਮੈਂ ਸਵਾਲ ਨਹੀਂ ਪੁੱਛ ਸਕਦਾ ਫਰੀਦਕੋਟ ਵਾਲਾ ਵੀ ਚਲਵਾ ਦਿਆ ਜੇ ਮੈਨੂੰ ਲੱਗਦਾ ਉਹ ਚੱਲ ਪਿਆ ਹਾਂ ਜਿਸ ਕਿਸੇ ਦੀ ਕੁਤਾਈ ਸੀ ਮੰਤਰੀ ਜੀ ਉਹਦੇ ਵਿੱਚ ਹੀ ਕੀਤਾ ਜਾਵੇ ਬਾਕੀ ਮੰਤਰੀ ਜੀ ਕੁਝ ਕਹਿਣਾ ਜਾਓ ਜੀ ਸਰ ਇਸ ਤਰ੍ਹਾਂ ਹੈਗਾ ਜੀ ਤੁਸੀਂ ਬੜੀ ਮੈਂ ਕਹੂੰਗਾ ਕਿ ਮਿਲੀਅਨ ਡਾਲਰ ਕੁਐਸਚਨ ਹੈ ਜੀ ਇਹ ਜਿਹੜਾ ਚੱਟਾ ਹਾਥੀ ਧਾਰੀਵਾਲ ਚ ਹੈ ਨਾ ਜੀ ਇਹੋ ਜੇ 41 ਹੈ ਜੀ ਇਹ ਜਿਹੜੇ 41 ਪਲਾਂਟ ਇਹਨਾਂ ਨੇ ਲਾਏ ਹਨ ਚ ਉਹ ਇਹ ਨਹੀਂ ਚੱਲਦੇ ਪਏ ਗੁਰਦਾਸਪੁਰ ਵਿੱਚ ਵੀ ਨਹੀਂ ਚੱਲਦੇ ਪਏ 41 ਆ ਇਹਦਾ ਕਾਰਨ ਕੀ ਹੈ ਸਰ ਇਹਦਾ ਵੈਸੇ ਜਿਹੜਾ ਬਾਜਵਾ ਸਾਹਿਬ ਨੇ ਜਿਹੜੀ ਸਾਰੀ ਕਹਾਣੀ ਦੱਸੀਆ ਉਹ ਕਾਂਗਰਸ ਸਰਕਾਰ ਦੇ ਵੇਲੇ ਦੀ ਹੈ ਪਹਿਲਾਂ ਇੱਕ ਮੁੱਖ ਮੰਤਰੀ ਫਿਰ ਦੂਜਾ ਮੁੱਖ ਮੰਤਰੀ ਅਸੀਂ ਤਾਂ ਹੁਣ ਚਲਾ ਰਹੇ ਹਾਂ 1 ਮਹੀਨੇ ਦੇ ਵਿੱਚ ਚਲਾ ਦਾਂਗੇ ਸਰ ਸਰ ਗੱਲ ਇਹ ਆ ਵੀ ਇਹੋ ਜੇ ਚੱਟੇ ਹਾਥੀ ਬਹੁਤ ਹੈ ਜੀ ਪਹਿਲਾਂ ਸੋਧਾ ਕੇਂਦਰ ਸੀ ਉਹਦੇ ਚ ਅਸੀਂ ਮੱਲਾ ਕਰਣੇ ਕੁ ਬਣਾਏ ਆ ਹੁਣ ਇਹ ਜਿਹੜੇ ਇਹਨਾਂ ਦੇ 41 ਚਿੱਟੇ ਹਾਥੀ ਆ ਸਰ ਮੈਂ ਠੀਕ ਕਰਾ ਦੂੰਗਾ ਇਹ ਪਰ ਤੇ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਸ਼ਾਇਦ ਉਹ ਸਹੀ ਗੱਲ ਨਹੀਂ ਹੋਊਗੀ ਕਿਉਂਕਿ ਜਿਹੜੀ ਇਹਦੇ ਵਿੱਚ ਆਕਸੀਜਨ ਦੀ ਪਿਓਰਿਟੀ ਆ ਨਾ ਸਰ ਉਹ 94% ਆ 95% ਆ ਜਿਹੜੀ ਅਸੀਂ ਲਿਕੁਇਡ ਮੈਡੀਕਲ ਆਕਸੀਜਨ ਆ ਨਾ ਜੀ ਉਹਦੇ ਚ 99% ਆ 100% ਸੋ ਅਸੀਂ ਜਿਹੜੇ ਇਹਨਾਂ ਨੂੰ ਪ੍ਰੇਫਰ ਕਰ ਰਹੇ ਆ ਇਹ ਹੁਣ ਚਿੱਟੇ ਹਾਥੀ ਆ ਆਈ ਡੋਨਟ ਨੋ ਇਹਨਾਂ ਦਾ ਕੀ ਕਰਨਾ ਉਹ ਤਾਂ ਨਾ ਚਲਾਉਂਦੇ ਜੀ ਪਰ ਮੈਨੂੰ ਲੱਗਦਾ ਕਿ ਪੇਸ਼ੈਂਟ ਦੇ ਇੰਟਰਸਟ ਵਿੱਚ ਇਹ ਹੈ ਕਿ ਉਹਨਾਂ ਨੂੰ ਜਿਹੜੀ ਪਿਓਰ ਆਕਸੀਜਨ ਦਿੱਤੀ ਜਾਵੇ ਉਹਨਾਂ ਨੂੰ ਜਿਹੜੀ ਲਿਕੁਇਡ ਆਕਸੀਜਨ ਆ ਅਸੀਂ ਆਕਸੀਜਨ ਮਿਲ ਰਹੀ ਆ ਸਰ ਧਾਰੀਵਾਲ ਦੇ ਵਿੱਚ ਵੀ ਆਕਸੀਜਨ ਮਿਲ ਰਹੀ ਆ ਉੱਥੇ ਤਰੀਵਨ 86 ਜਿਹੜੇ ਸਿਲੰਡਰ ਹੈਗੇ ਆ ਡਿਫਰੈਂਟ ਟਾਈਪ ਦੇ ਉਹ ਅਸੀਂ ਪ੍ਰੋਵਾਈਡ ਕਰ ਰਹੇ ਆ ਆਕਸੀਜਨ ਮਰੀਜ਼ਾਂ ਨੂੰ ਮਿਲ ਰਹੀ ਆ ਮਰੀਜ਼ਾਂ ਨੂੰ ਦਿੱਕਤ ਨਹੀਂ ਆਦੀ ਆ ਇਹ ਪਲਾਂਟ ਸਾਹਿਬ ਜਿਹੜੇ ਚਲਾਣੇ ਆ ਇਹ ਕੋਈ ਸਿਆਣੀ ਗੱਲ ਨਹੀਂ ਆ ਜੀ ਮੇਰੇ ਹਿਸਾਬ ਨਾਲ ਸਾਨੂੰ ਜਿਹੜੇ ਜਿਹੜੇ ਐਕਚੁਅਲ ਜਿਹੜੀ ਪਿਓਰ ਆਕਸੀਜਨ ਆ ਲਿਕੁਇਡ ਮੈਡੀਕਲ ਆਕਸੀਜਨ ਦਾ ਪਲਾਂਟ ਆ ਅ ਵੱਡੇ ਭਾਈ ਆ ਜੀ ਬਹੁਤ ਤਜਰਬੇ ਕਰ ਰਹੇ ਹਨ ਇਹਨਾਂ ਨੇ ਕਹ ਦਿੱਤਾ ਇਹ ਸਰ ਮੈਂ ਇੱਕੋ ਗੱਲ ਕਹਿ ਸਕਦਾ ਹਾਂ ਜੀ ਜੋ ਤਾਂ ਹਮੇ ਮਾਲੂਮ ਹੈ ਜੰਨਤ ਕੀ ਹਕੀਕਤ ਜੋ ਤਾਂ ਹਮੇ ਮਾਲੂਮ ਹੈ ਕਾਂਗਰਸ ਰਾਜ ਕੀ ਹਕੀਕਤ ਪਰ ਦਿਲ ਬਹਲਾਣੇ ਲਈ ਖਾਲ ਅੱਛਾ ਬਾਜੀ ਬਾਜੀ ਇਹਦੀ ਬੇਨਤੀ ਵੀ ਸੁਣ ਲਿਓ ਜੀ ਇਹੀ ਗੱਲ ਕਿਸੇ ਸ਼ਾਇਰ ਨੇ ਕਿਸੇ ਟਾਈਮ ਤੇ ਕਹੀ ਸੀ ਕਿ ਬਰਬਾਦੇ ਗੁਲਿਸਤਾਨ ਕਰਨੇ ایک ہی اللو کافی ہر شاک پہ اللو بیٹھا ہے انجام گلستہ کیا ہوگا میں تو بس یہی گل کہہ سکنا جے سر پہلی دیکھو پنجاب ہیلس سسٹم میری سن لو پنجاب ہیلتھ سسٹم پیسے جدوں اسی دیتے نے خود پیسے منگے نے ہون آپا کہنے ہیں کہ اس پلانٹ دی لوڑی ہے نہیں تھی اس کو بڑا انفورشنیٹ بیان فرم دی ہیلتھ پلیسٹ آف دی سٹیٹ ہوئی ہے کوئی تو اپنی ٹیکنیکل ٹیم تو اڈے اپنی پنجاب ہیلتھ کارپوریشن دی ٹیم ਉਹ ਉਥੇ ਮੰਗੇ ਕਿ ਸਾਨੂੰ ਆਕਸੀਜਨ ਦਾ ਪਲਾਂਟ ਚਾਹੀਦਾ ਹੈ ਉਹਦੇ ਕਹਿੰਦੇ ਹੀ ਯਰ ਨਾ ਟੈਕਨੀਕਲ ਪੀਪਲ ਆਈ ਗੇਵ ਦ ਮਨੀ 41 ਪਲਾਂਟ ਲੱਗੇ ਤੁਸੀਂ ਕਹਿੰਦੇ ਹੋਣੇ ਦੀ ਲੋੜ ਹੀ ਨਹੀਂ ਫਿਰ ਤੇ ਬਾਕੀ ਯੂਨੀਵਰਸਿਟੀ ਕਾਲਜਸ ਹਸਪੀਟਲ ਸਾਰੇ ਬੰਦ ਕਰ ਦਈਏ ਐਂਡ ਇਹ ਪੈਸੇ ਦਿੱਤੇ ਗਏ ਨੇ ਸਰ ਮੇ ਆਫ 21 ਤੁਸੀਂ ਸਵਾਲ ਪੁੱਛੋ 4 ਮਹੀਨਿਆਂ ਤੋਂ ਬਾਅਦ ਤੇ ਗਵਰਨਮੈਂਟ ਹੀ ਚਲੀ ਚਲੀ ਤੁਸੀਂ ਸਵਾਲ ਪੁੱਛੋ ਜੀ ਸਵਾਲ ਪੁੱਛੋ ਤੇ ਸਵਾਲ ਤੇ ਇਹੀ ਹੈ ਜੀ ਕਿ ਕੰਮ ਆਪਾਂ ਨਿਬੇੜੀਏ ਇਹ ਰੋ ਸ਼ਾਇਰੀ ਵਿੱਚ ਜਵਾਬ ਨਾ ਦਈਏ ਤੁਸੀਂ ਬਹੁਤ ਕੁਝ ਅੱਗੇ ਵੀ ਪ੍ਰੋਮਿਸ ਕਰ ਬੈਠੋ ਮੰਤਰੀ ਜੀ మార్చే విలా దాగే థ్యాంక్ యూ థ్యాంక్ యూ